ਬਦੀ ਉੱਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਤਿਹਾਰ ਦਸਹਿਰਾ ਜਿਹੜਾ ਡੇਰਾ ਬਾਬਾ ਨਾਨਕ ਦੀਆਂ ਸੰਗਤਾਂ ਬੜੇ ਉਤਸ਼ਾਹ ਨਾਲ ਮਨਾ ਰਹੀਆਂ ਨੇ ਤਾਂ ਹਰ ਸਾਲ ਦੀ ਤਰ੍ਹਾਂ ਜਿਹੜਾ ਇਸ ਪਵਿੱਤਰ ਧਰਤੀ ਤੇ ਆਪਾਂ ਮਨਾ ਰਹੇ ਆ ਇਹਦੇ ਤੋਂ ਇੱਕ ਭਾਈਚਾਰਕ ਸੰਜ ਜਿਹੜੀ ਆ ਉਹਦਾ ਵੀ ਜਿਹੜਾ ਵਾ ਇੱਕ ਮੈਸੇਜ ਬਹੁਤ ਵਧੀਆ ਜਾਂਦਾ ਕਿ ਸਾਰਾ ਸ਼ਹਿਰ ਔਰ ਲੋਕ ਇਕੱਠੇ ਮਿਲ ਕੇ ਪਿਛਲੇ ਰੋਜ਼ ਇੱਥੇ ਜਿਹੜਾ ਆਪਾ ਕਰਦੇ ਰਹੇ ਆ ਪ੍ਰੋਗਰਾਮ ਆ ਆਰਾਮ ਲੀਲਾ ਗਵਤਾ ਵੀ ਉਹ ਵੀ ਮੇਰੇ ਖਿਆਲ ਪਈ ਇਹੋ ਜਿਹੇ ਤਿਹਾਰ ਜਿਹੜੇ ਨੇ ਲੋਪ ਹੁੰਦੇ ਜਾ ਰਹੇ ਨੇ ਲੋਕਾਂ ਦਾ क्रेज ਘਟ ਰਿਹਾ ਨੌਜਵਾਨ ਪੀੜ੍ਹੀ ਜਿਹੜੀ ਆ ਇਹਨਾਂ ਤੋਂ ਤਿਹਾਰਾਂ ਤੋਂ ਦੂਰ ਹੋ ਜਾ ਰਹੀ ਆ ਇਦੇ ਨਾਲ ਆਪਣੇ ਜਿਹੜੇ ਵਡੇਰੇ ਨੇ ਉਹਨਾਂ ਨੂੰ ਯਾਦ ਕਰਨ ਦਾ ਇੱਕ ਮੌਕਾ ਹੁੰਦਾ ਤਾਂ ਮੈਂ ਸਮਝਣਾ ਕਿ ਆਉਣ ਵਾਲੀ ਪੀੜ੍ਹੀ ਨੂੰ ਵੀ ਇਸ ਤੇਰ ਵਿੱਚ ਜੋੜਨਾ ਚਾਹੀਦਾ ਔਰ ਇਤਿਹਾਸ ਜਿਹੜਾ ਆਪਣਾ ਬਚਾ ਕੇ ਰੱਖਣਾ ਚਾਹੀਦਾ ਮੈਂ ਦਸਹਰੇ ਦੇ ਪਵਿੱਤਰ ਦਿਹਾੜੇ ਤੇ ਆਪਣੇ ਵੱਲੋਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਜਿੱਦਾਂ ਨੇਕੀ ਦੀ ਬਰੀ ਦਾ ਜਿੱਤ ਹੋਈ ਹੈ ਕੀ ਕਹਿਣਾ ਚਾਹੀਦਾ ਨੇਕੀ ਦੀ ਬਰੀ ਨੇ ਜਿੱਤੇ ਹੈ ਬਿਲਕੁਲ ਜੀ ਇਹ ਇੱਕ ਜਿੱਤ ਦਾ ਪ੍ਰਤੀਕ ਹੈ ਕਿ ਜਿਹੜਾ ਪੁਰਾਣਾ ਇਤਿਹਾਸ ਦੇਖੀਏ ਤਾਂ ਉਹਦੇ ਤੇ ਅੱਜ ਤੇ ਦਿਨ ਜਿਹੜਾ ਸੀਗਾ ਸ਼੍ਰੀ ਰਾਮ ਜੀ ਨੇ ਰਾਵਣ ਦੇ ਉੱਤੇ ਜਿਹੜਾ ਉਹਨਾਂ ਨੂੰ ਖਤਮ ਕੀਤਾ ਸੀਗਾ ਜਿੱਤ ਪ੍ਰਾਪਤ ਕੀਤਾ ਸੀਗਾ ਉਹਦੇ ਵੱਜੋਂ ਵੀ ਇਤਿਹਾਰ ਜਿਹੜਾ ਇਹ ਮਨਾਇਆ ਜਾਂਦਾ ਹੈ ਤਾਂ ਅੱਜ ਦੇਖ ਲੋ ਹਰ ਸਾਲ ਅੱਜ ਵੀ ਰਾਵਣ ਨੂੰ ਜਿਹੜੀ ਉਹ ਉਹਦਾ ਕਰਨਾ ਕੀ ਹੈ ਸੰਸਕਾਰ ਆ ਤਾਂ ਸੰਸਕਾਰ ਜਿਹੜਾ ਅੱਜ ਫੇਰ ਦੁਬਾਰਾ ਹੋਣਾ ਤਾਂ ਵਧੀਆ ਆਪਣਾ ਜਿਹੜਾ ਆਪਾਂ ਜਿਹੜਾ ਕਲਚਰ ਨੂੰ ਸੰਭਾਲ ਕੇ ਰੱਖਿਆ ਔਰ ਮੈਨੂੰ ਬਹੁਤ ਵਧੀਆ ਲੱਗਦਾ ਹੈ